ਦੁਨੀਆ ਭਰ ਵਿੱਚ ਵਸਦੇ ਸਮੂਹ ਸਿੱਖ ਜਗਤ ਨੂੰ, ਸਮੁੱਚੇ ਪੰਜਾਬੀ ਭਾਈਚਾਰੇ ਨੂੰ ਸਤਿ ਸ੍ਰੀ ਅਕਾਲ, ਦੁਆ ਸਲਾਮ, ਪ੍ਰਣਾਮ, ਨਮਸਕਾਰ, ਅਸਲਾਮ ਅਲੈਕਮ ਕਹਿੰਦਿਆਂ ਦਸਮ ਪਿਤਾ ਜੀ ਦੀ ਬਖਸ਼ੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਗ ਅਤੇ ਜ਼ਮਾਨਾ ਕੋਈ ਵੀ ਹੋਵੇ, ਲੜਾਈ ਅਤੇ ਜੰਗ ਹਰੇਕ ਯੁੱਗ ਦਾ ਹਿੱਸਾ ਰਹੀ ਹੈ, ਅਗਾਂਹ ਵੀ ਰਹੇਗੀ। ਪਰ ਜੰਗਾਂ ਯੁੱਧਾਂ ਨੂੰ ਲੜਨ ਦੇ ਢੰਗ, ਪੈਂਤੜੇ, ਜੁਗਲਬੰਦੀਆਂ, ਰਣਨੀਤੀਆਂ ਵੀ ਬਦਲਦੀਆਂ ਰਹੀਆਂ ਹਨ। ਅੱਜ ਦੇ ਵਿਗਿਆਨਕ ਯੁੱਗ ਦੇ ਵਿੱਚ ਬਿਰਤਾਂਤ ਦੀ ਲੜਾਈ ਜ਼ਿਆਦਾ ਭਾਰੂ ਹੈ, ਜਿਸ ਨੂੰ ਅਸੀਂ ਨੈਰੇਟਿਵ ਆਖਦੇ ਹਾਂ। ਬਹੁ ਗਿਣਤੀ ਨੇ ਆਪਣਾ ਦਿਮਾਗ ਨਹੀਂ ਵਰਤਣਾ ਹੁੰਦਾ, ਇਹ ਮਨੁੱਖ ਦਾ ਸੁਭਾਅ ਹੈ। ਉਹਨਾਂ ਨੇ ਉਸੇ ਪਾਸੇ ਜਾਣਾ ਹੁੰਦਾ ਜਿੱਧਰ ਕੋਈ ਇਸ਼ਾਰਾ ਕਰਦਾ ਪਿਆ, ਉੱਧਰ ਦੇਖ। ਅਗਰ ਤੁਹਾਨੂੰ ਭੁਲੇਖਾ ਹੋਵੇ ਤਾਂ ਬਾਜ਼ਾਰ ਵਿੱਚ ਤੁਰੇ ਜਾਂਦਿਆਂ ਕਿਸੇ ਦਿਨ ਚੈੱਕ ਕਰ ਲੈਣਾ, ਅਚਾਨਕ ਡਰਦੇ ਹੋਏ ਪਿਛਾਂਹ ਨੂੰ ਭੱਜਣਾ, ਤੁਹਾਡੇ ਵੱਲ ਦੇਖ ਕੇ ਬਹੁਤੇ ਲੋਕ ਤੁਹਾਡੇ ਨਾਲ ਹੀ ਪਿਛਾਂਹ ਨੂੰ ਭੱਜ ਪੈਣਗੇ। ਉਹ ਨਹੀਂ ਪੁੱਛਣਗੇ ਕੀ ਹੋਇਆ, ਕਿਉਂ ਭੱਜਿਆ, ਬਸ ਉਹ ਭੱਜ ਪੈਣਗੇ। ਇਹ ਇੱਕ ਬਿਰਤਾਂਤ ਦਾ ਛੋਟਾ ਜਿਹਾ ਹਿੱਸਾ ਸਮਝਾਉਣ ਵਾਸਤੇ ਇਹਦੀ ਉਦਾਹਰਣ ਜ਼ਰੂਰੀ ਸੀ। ਜੇ ਸੌਖੇ ਤਰੀਕੇ ਨਾਲ ਹੋਰ ਕੋਈ ਤਜਰਬਾ ਕਰਨਾ ਤਾਂ ਬਹੁਤੇ ਲੋਕਾਂ ਦੇ ਵਿੱਚ ਖੜ੍ਹਿਆਂ ਹੋਇਆਂ ਅਚਾਨਕ ਤਾਂਹ ਨੂੰ ਚੁੱਕ ਕੇ, ਹੱਥ ਦੀ ਉਂਗਲ ਤਾਂਹ ਨੂੰ ਚੱਕ ਕੇ ਅਸਮਾਨ ਵੱਲ ਕਹੋ, "ਓ ਹੋ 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 ਹੋ", ਬਸ ਇੱਦਾਂ ਹੀ ਕਰਿਓ, ਸਾਰੇ ਤਾਂਹ ਨੂੰ ਦੇਖਣ ਲੱਗ ਜਾਣਗੇ। ਇਹ ਹੈ ਬਿਰਤਾਂਤ ਸਿਰਜਣ ਦੀ ਪਹਿਲੀ ਇਕਾਈ ਤੇ ਪਹਿਲਾ ਫਾਰਮੂਲਾ। ਅਸੀਂ ਗੱਲ ਕਰਾਂਗੇ khalistan ਦੀ ਆਜ਼ਾਦੀ ਨਾਲ ਜੁੜੇ ਹੋਏ ਬਿਰਤਾਂਤਾਂ ਦੀ, ਪੰਜਾਬ ਦੀ ਆਜ਼ਾਦੀ ਵਿਰੁੱਧ ਚੱਲਦੇ ਹੋਏ ਬਿਰਤਾਂਤਾਂ ਦੀ। ਸਾਡੇ ਸੱਚ ਨੂੰ ਝੁਠਲਾਉਣ ਵਾਸਤੇ ਕਾਲੇ ਸਿਆਹ ਝੂਠ ਨੂੰ ਬਿਰਤਾਂਤ ਵਿੱਚ ਬਣਾ ਕੇ ਪੇਸ਼ ਕਰਦੇ ਰਹਿਣਾ ਭਾਰਤੀ ਵਿਪਰ ਦਾ ਕੰਮ ਹੈ ਤੇ ਅਸੀਂ ਉਸ ਬਿਰਤਾਂਤ ਦੇ ਪਿੱਛੇ ਪਿੱਛੇ ਤੁਰਨਾ ਸ਼ੁਰੂ ਕਰ ਦਿੰਦੇ ਹਾਂ। ਸਾਡੀ ਲੜਾਈ khalistan ਦੀ ਬਾਅਦ 'ਚ ਹੈ, ਸਾਡੀ ਪਹਿਲੀ ਲੜਾਈ ਵਿਪਰ ਦੇ ਖਿਲਾਫ ਹੈ ਤੇ ਵਿਪਰ ਦੇ ਖਿਲਾਫ ਲੜਾਈ ਦਾ ਦੂਸਰਾ ਨਾਮ ਹੀ khalistan ਦੀ ਆਜ਼ਾਦੀ ਦੀ ਲੜਾਈ ਹੈ। ਇਹ ਦੋਵੇਂ ਆਪਸ ਵਿੱਚ ਜੁੜੇ ਹੋਏ ਹਨ। ਅਸੀਂ ਇਹਨਾਂ ਨੂੰ ਅਲੱਗ-ਅਲੱਗ ਕਰਕੇ ਨਹੀਂ ਦੇਖ ਸਕਦੇ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਸੀ, "ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।" ਜੇ ਮੇਰਾ ਸਿੱਖ, ਜੇ ਮੇਰਾ ਖਾਲਸਾ ਵਿਪਰਾਂ ਦੀਆਂ ਰੀਤਾਂ, ਬ੍ਰਾਹਮਣਾਂ ਦੀਆਂ ਰੀਤਾਂ ਦੇ ਵਿੱਚ ਪਵੇਗਾ, ਮੈਂ ਉਸ ਤੇ ਯਕੀਨ ਨਹੀਂ ਕਰਾਂਗਾ, ਮੈਂ ਉਸ ਤੇ ਕਿਰਪਾ ਨਹੀਂ ਕਰਾਂਗਾ। ਆਓ ਅੱਜ ਇਹਨਾਂ ਵਿਪਰਾਂ ਦੇ ਇੱਕ ਬਿਰਤਾਂਤ ਦਾ ਜਵਾਬ ਦਈਏ। ਉਸ ਦਿੱਤੇ ਹੋਏ ਜਵਾਬ ਨੂੰ ਆਪ ਸਾਰਿਆਂ ਨੇ, ਮੇਰਿਆਂ ਭੈਣਾਂ ਭਰਾਵਾਂ, ਵੀਰਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੇ ਆਪਣੇ ਜ਼ਿਹਨ ਦੇ ਵਿੱਚ ਹਮੇਸ਼ਾ ਲਈ ਰੱਖ ਲੈਣਾ ਹੈ। ਜਦ ਵੀ ਕੋਈ ਭਾਰਤੀ ਭਗਤ ਜਾਂ ਦਲਾਲ ਜਾਂ ਕੋਈ ਵੀ ਅਗਰ ਉਹ ਸਵਾਲ ਕਰੇ ਤਾਂ ਉਸ ਦਾ ਜਵਾਬ ਤੁਹਾਨੂੰ ਆਉਂਦਾ ਹੋਣਾ ਚਾਹੀਦਾ, ਪਟਕ ਕਰਕੇ ਉਸ ਦੇ ਮੂੰਹ ਤੇ ਮਾਰਨਾ ਹੈ। ਸਵਾਲ ਹੈ ਕਿ ਕੁਝ ਲੋਕ ਕਹਿੰਦੇ ਨੇ ਗੁਰਬਾਣੀ ਵਿੱਚ ਲਿਖਿਆ ਹੈ, "ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ।" ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ 360 ਉੱਤੇ ਅੰਕਿਤ ਹੈ, ਦਰਜ ਹੈ, ਸੁਸ਼ੋਭਿਤ ਹੈ, ਸੁਭਾਏਮਾਨ ਹੈ। ਇਹ ਹਮਲਾ ਪੰਜਾਬ ਵਿੱਚ ਮੁਗਲਾਂ ਵੱਲੋਂ ਜਦ ਕੀਤਾ ਗਿਆ ਤਾਂ ਗੁਰੂ ਸਾਹਿਬਾਂ ਨੇ ਇਹ ਸ਼ਬਦ ਉਚਾਰਿਆ ਸੀ। ਇਸ ਹਿੰਦੁਸਤਾਨ ਇੱਕ ਸ਼ਬਦ ਨੂੰ ਲੈ ਕੇ ਉਹ ਆਪਣਾ ਦਾਅਵਾ ਕਰਦੇ ਹਨ ਕਿ ਇਹ ਹਿੰਦੁਸਤਾਨ ਅੱਜ ਦੇ ਇੰਡੀਆ ਦਾ ਹਿੱਸਾ ਸੀ ਹੈ। ਆਓ ਆਪਾਂ ਇਸ ਕੁਫਰ ਦੀ, ਇਸ ਝੂਠ ਦੀ ਖੱਲ ਨੂੰ ਉਤਾਰਦੇ ਹੋਏ ਅਸਲੀਅਤ ਸਾਹਮਣੇ ਲਿਆਈਏ। ਪਹਿਲਾਂ ਉਦਾਹਰਣ ਵਰਤਣੀ ਚਾਹਾਂਗਾ। ਬੰਬਈ ਦਾ ਨਾਮ ਹੁਣ ਮੁੰਬਈ ਹੈ। ਮਦਰਾਸ ਦਾ ਨਾਮ ਬਦਲ ਕੇ ਚੇਨਈ ਰੱਖਿਆ ਹੋਇਆ ਹੈ। ਨਾਮ ਬਦਲਣ ਤੋਂ ਬਾਅਦ ਜੇ ਕੋਈ ਅਖਬਾਰ ਨਵੀਸ, ਕੋਈ ਪੱਤਰਕਾਰ, ਕੋਈ ਇਤਿਹਾਸਕਾਰ, ਕੋਈ ਟੂਰਿਸਟ, ਕੋਈ ਸੈਲਾਨੀ ਉੱਥੇ ਜਾਵੇਗਾ, ਉਸ ਬਾਰੇ ਕੁਝ ਲਿਖੇਗਾ ਤੇ ਉਹ ਉਹੀ ਸ਼ਹਿਰ ਦਾ ਨਾਮ ਲਿਖੇਗਾ ਜਿਹੜਾ ਹੁਣ ਪ੍ਰਚਲਿਤ ਹੈ। ਉਹ ਮੁੰਬਈ ਨੂੰ ਬੰਬਈ ਨਹੀਂ ਲਿਖਣ ਲੱਗਾ, ਉਹ ਚੇਨਈ ਨੂੰ ਮਦਰਾਸ ਨਹੀਂ ਲਿਖਣ ਲੱਗਾ। ਜਦ ਗੁਰੂ ਨਾਨਕ ਸਾਹਿਬ ਇਸ ਧਰਤੀ ਦੇ ਉੱਤੇ, ਇਸ ਪੰਜਾਬ ਦੀ ਧਰਤੀ ਦੇ ਉੱਤੇ ਆਏ, ਪ੍ਰਗਟ ਹੋਏ, ਤਾਂ ਉਹਨਾਂ ਨੇ ਇਸ ਧਰਤੀ ਨਾਲ ਸੰਬੰਧਿਤ ਘਟਨਾ ਦਾ ਜਦ ਜ਼ਿਕਰ ਕੀਤਾ ਤਾਂ ਉਹਨਾਂ ਸ਼ਬਦ ਦੇ ਵਿੱਚ ਹਿੰਦੁਸਤਾਨ ਸ਼ਬਦ ਵਰਤਿਆ, ਜਦ ਕਿ ਹਿੰਦੁਸਤਾਨ ਸ਼ਬਦ ਤੋਂ ਪਹਿਲਾਂ ਇਸ ਧਰਤੀ ਦਾ, ਇਸ ਜਗ੍ਹਾ ਦਾ, ਇਸ ਖਿੱਤੇ ਦਾ ਪੁਰਾਣਾ ਨਾਂ ਸੀ ਸਿੰਧਸਤਾਨ। ਸਿੰਧਸਤਾਨ ਅਸਲ ਦੇ ਵਿੱਚ ਸਿੰਧ ਦਰਿਆ ਨਾਲ ਜੁੜਿਆ ਹੋਇਆ ਹੈ। ਇਸ ਦਰਿਆ ਦੇ ਦੋਨਾਂ ਕੰਢਿਆਂ ਦੇ ਆਲੇ ਦੁਆਲੇ ਵਸੀ ਹੋਈ ਆਬਾਦੀ, ਜਿਸ ਦਾ ਨਾਮ ਸੀ ਸਿੰਧਸਤਾਨ। ਇਸ ਦਾ ਨਾਮ ਕਿਵੇਂ ਬਦਲਿਆ, ਉਸ ਦੀ ਗੱਲ ਆਪਾਂ ਹੁਣ ਕਰਦੇ ਹਾਂ, ਜਿਸ ਨੂੰ ਡਾਕਟਰ ਸੁਖਦਿਆਲ ਸਿੰਘ ਜੀ ਆਪਣੀ ਇੱਕ ਲਿਖਤ ਵਿੱਚ ਲਿਖਦੇ ਹਨ। ਮੈਂ ਉਹ ਆਪ ਜੀ ਦੇ ਨਾਲ ਇੱਕ ਪੈਰਾ ਪੜ੍ਹ ਕੇ ਸੁਣਾਉਣਾ। ਹਿੰਦੁਸਤਾਨ ਨਾਂ ਇਰਾਨੀ ਲੋਕਾਂ ਦਾ ਦਿੱਤਾ ਹੋਇਆ ਹੈ। ਉਹ ਹਰੇਕ ਸੱਸੇ ਨੂੰ ਹਾਹੇ ਦੀ ਆਵਾਜ਼ ਵਿੱਚ ਬੋਲਦੇ ਸਨ, ਜਿਹੜਾ ਸੱਸਾ ਸ਼ਬਦ ਦੇ ਸ਼ੁਰੂ ਦੇ ਵਿੱਚ ਆ ਜਾਵੇ। ਇਹ ਉਹਨਾਂ ਦਾ ਵਿਆਕਰਣਕ ਨਿਯਮ ਸੀ। ਸਿੰਧਸਤਾਨ ਸ਼ਬਦ ਦੇ ਸ਼ੁਰੂ ਦੇ ਵਿੱਚ ਸੱਸਾ ਆਉਣ ਕਰਕੇ ਉਹ ਇਸ ਨੂੰ ਹਾਹੇ ਦੇ ਨਾਂ ਨਾਲ ਉਚਾਰ ਕੇ ਇਸ ਨੂੰ ਹਿੰਦੁਸਤਾਨ ਕਹਿੰਦੇ। ਇਸੇ ਤਰ੍ਹਾਂ ਸਿੰਧ ਨੂੰ ਹਿੰਦ, ਸਿੰਧੂ ਨੂੰ ਹਿੰਦੂ, ਸਿੰਧਸਤਾਨ ਨੂੰ ਹਿੰਦੁਸਤਾਨ, ਸਪਤ ਸਿੰਧ ਨੂੰ ਹਪਤ ਹਿੰਦ ਉਚਾਰਦੇ ਸਨ। ਇਸ ਤਰ੍ਹਾਂ ਉਹ ਸਿੰਧ ਦਰਿਆ ਨੂੰ ਹਿੰਦ ਦਰਿਆ ਕਹਿੰਦੇ। ਇਸ ਦੇ ਤੱਟੀ ਖੇਤਰ ਨੂੰ ਸਿੰਧਸਤਾਨ ਕਹਿਣ ਦੀ ਬਜਾਏ ਉਹ ਹਿੰਦੁਸਤਾਨ ਬੋਲਦੇ ਸਨ। ਇਸ ਦੇ ਵਸਨੀਕਾਂ ਨੂੰ ਸਿੰਧੂ ਕਹਿਣ ਦੀ ਥਾਂ ਹਿੰਦੂ ਕਹਿੰਦੇ ਸਨ। ਇਉਂ ਹਿੰਦੁਸਤਾਨ, ਹਿੰਦੂ ਅਤੇ ਹਿੰਦੀ, ਇਹ ਤਿੰਨੇ ਨਾਂ ਇਰਾਨੀ ਲੋਕਾਂ ਦੇ ਰੱਖੇ ਹੋਏ ਹਨ ਅਤੇ ਇਹ ਨਾਂ ਸਿਰਫ ਭੂਗੋਲਕ ਨਾਮ ਹਨ, ਕੋਈ ਧਾਰਮਿਕ ਜਾਂ ਧਰਮ ਨਾਲ ਜੁੜਿਆ ਹੋਇਆ ਨਾਮ ਨਹੀਂ। ਹੁਣ ਮੈਂ ਆਪਣੇ ਤਰੀਕੇ ਨਾਲ ਇਸ ਨੂੰ ਹੋਰ ਵੀ ਸਰਲ ਕਰਕੇ ਦੱਸਣਾ ਚਾਹਾਂਗਾ। ਉਸ ਵਕਤ ਈਰਾਨ ਦੀ ਫਾਰਸੀ ਬੋਲੀ ਦਾ ਵਿਆਕਰਣ ਨਿਯਮ ਇਹ ਸੀ, ਜਿਵੇਂ ਅੰਗਰੇਜ਼ੀ ਦੇ ਵਿੱਚ ਅੱਜ ਵੀ ਨੌਲੇਜ ਦੇ ਸਾਹਮਣੇ ਜਿਹੜੀ ਕੇ ਆਉਂਦੀ ਹੈ, ਉਸ ਨੂੰ ਨਹੀਂ ਬੋਲਿਆ ਜਾਂਦਾ। ਇਹ ਇੱਕ ਇਸ ਬੋਲੀ ਦਾ ਵਿਆਕਰਣਕ ਨਿਯਮ ਹੈ। ਇਸੇ ਤਰੀਕੇ ਉਸ ਵੇਲੇ ਫਾਰਸੀ ਬੋਲੀ ਦਾ ਵਿਆਕਰਣਕ ਨਿਯਮ ਸੀ, ਕਿਸੇ ਵੀ ਸ਼ਬਦ ਦਾ ਪਹਿਲਾ ਅੱਖਰ ਜੇ ਸੱਸਾ ਆਉਂਦਾ ਤਾਂ ਉਸ ਦੀ ਆਵਾਜ਼ ਉਹ ਹਾਹੇ ਵਿੱਚ ਬੋਲਦੇ ਸਨ। ਜੇ ਉਹੀ ਅੱਖਰ ਪਹਿਲੇ ਦੀ ਥਾਂ ਤੇ ਦੂਜੇ, ਤੀਜੇ, ਚੌਥੇ ਜਿੱਥੇ ਵੀ ਆ ਜਾਵੇ, ਫਿਰ ਉਹ ਸੱਸੇ ਨੂੰ ਸੱਸਾ ਹੀ ਬੋਲਦੇ। ਸਿੰਧਸਤਾਨ ਦੇ ਸਾਹਮਣੇ ਸੱਸਾ ਹੋਣ ਕਰਕੇ ਉਸ ਨੂੰ ਹਾਹੇ ਦੀ ਆਵਾਜ਼ ਵਿੱਚ ਹਿੰਦੁਸਤਾਨ ਕਹਿੰਦੇ ਰਹੇ ਅਤੇ ਇਹੀ ਨਾਮ ਪ੍ਰਚਲਿਤ ਹੋ ਗਿਆ।
ਅੱਜ ਵੀ ਪੰਜਾਬ ਦਾ ਨਾਮ ਸਾਡਾ ਆਪਣਾ ਨਾਮ ਨਹੀਂ, ਇਹ ਵੀ ਇਰਾਨ ਦਾ ਰੱਖਿਆ ਹੋਇਆ ਹੈ। ਪੰਜ ਆਬ, ਆਬ ਹੁੰਦੇ ਪਾਣੀ, ਪੰਜਾਂ ਦਰਿਆਵਾਂ ਦੀ ਧਰਤੀ। ਇਸ ਕਰਕੇ ਜਿਹੜਾ ਇਹ ਹਿੰਦੁਸਤਾਨ ਹੁਣ ਬਣਾਉਣਾ ਚਾਹੁੰਦੇ ਹੈ, ਉਹ ਵੀ ਪੰਜਾਬ ਦਾ ਹੀ ਦਿੱਤਾ ਹੋਇਆ ਨਾਮ ਹੈ। ਇਸ ਵਿਪਰ ਕੋਲ ਤਾਂ ਆਪਣਾ ਨਾਮ ਵੀ ਕੋਈ ਹੈ ਨਹੀਂ ਜਿਸ ਨੂੰ ਇਹ ਰੱਖ ਸਕੇ। ਇਹ ਵੀ ਸਾਡਾ ਪੰਜਾਬੀਆਂ ਦਾ ਦਿੱਤਾ ਹੋਇਆ ਹੈ। ਸਾਡੇ ਹੀ ਦਿੱਤੇ ਹੋਏ ਪਾਣੀ ਵਰਤ ਰਹੇ ਨੇ। ਇਹਨਾਂ ਕੋਲ ਆਪਣਾ ਹੈ ਕੀ ਆ? ਇਹਨਾਂ ਕੋਲ ਆਪਣਾ ਸਿਰਫ ਸਾਜ਼ਿਸ਼ਾਂ ਨੇ, ਕਿਵੇਂ ਘੜਨੀਆਂ ਤੇ ਕਿਵੇਂ ਝੂਠ ਬੋਲਣਾ। ਇੰਡੀਆ ਸ਼ਬਦ ਵੀ ਅੰਗਰੇਜ਼ ਦਾ ਦਿੱਤਾ ਹੋਇਆ, ਇਹ ਅੱਜ ਦੇ ਵਿਪਰਾਂ ਦਾ ਆਪਣਾ ਨਾਮ ਨਹੀਂ। ਭਾਰਤ ਵੀ ਪੰਜਾਬ ਦਾ ਦਿੱਤਾ ਹੋਇਆ ਨਾਮ ਹੈ, ਇਹ ਵਿਪਰਾਂ ਦਾ ਆਪਣਾ ਕੋਈ ਡਿਕਸ਼ਨਰੀ ਵਿੱਚੋਂ, ਸ਼ਬਦਕੋਸ਼ ਵਿੱਚੋਂ ਨਿਕਲਿਆ ਨਾਮ ਨਹੀਂ। ਭਾਰਤ ਦਾ ਅਰਥ ਹੈ ਭਰਾਵਾਂ ਦੀ ਜੰਗ ਵਿੱਚ ਡੁੱਲਿਆ ਹੋਇਆ ਰਤ, ਜਿਸ ਨੂੰ ਬਾਅਦ 'ਚ ਇਹਨਾਂ ਨੇ ਨਾਂ ਲਿਖ ਦਿੱਤਾ ਮਹਾਭਾਰਤ। ਉਹ ਜੰਗ ਮਹਾਭਾਰਤ ਦੀ ਨਹੀਂ, ਉਹ ਮਹਾਪੰਜਾਬ ਦੀ ਜੰਗ ਸੀ। ਗ੍ਰੰਥ ਲਿਖਣ ਵਿੱਚ ਵੀ ਸਾਜ਼ਿਸ਼। ਇਹ ਜੰਗ ਕੁਰਕਸ਼ੇਤਰ ਦੇ ਵਿੱਚ ਹੋਈ ਅਤੇ ਕੁਰਕਸ਼ੇਤਰ ਪੰਜਾਬ ਦਾ ਹਿੱਸਾ ਹੈ। ਫਿਰ ਇਹ ਜੰਗ ਅਜੋਕੇ ਮਹਾਭਾਰਤ ਦੀ ਨਹੀਂ, ਪੁਰਾਣੇ ਪੰਜਾਬ ਦੀ ਹੈ। ਅਸੀਂ ਫੈਸਲਾ ਕਰ ਚੁੱਕੇ ਹਾਂ, ਵਿਪਰ ਦੀ ਹਰੇਕ ਸਾਜ਼ਿਸ਼ ਦਾ ਆਲੇ ਦੁਆਲੇ ਲਪੇਟਿਆ ਹੋਇਆ ਸਾਜ਼ਿਸ਼ੀ ਕੱਪੜਾ ਉਤਾਰ ਕੇ ਇਸ ਨੂੰ ਨੰਗਾ ਕਰਾਂਗੇ। ਜੇ ਅਸੀਂ ਚੁੱਪ ਰਹੇ ਹਾਂ ਤਾਂ ਇਸ ਦਾ ਅਰਥ ਇਹ ਨਹੀਂ ਕਿ ਅਸੀਂ ਅਨਪੜ੍ਹ ਹਾਂ। ਇਸ ਦਾ ਅਰਥ ਇਹ ਵੀ ਨਹੀਂ ਕਿ ਅਸੀਂ ਅਗਿਆਨੀ ਹਾਂ, ਕਿ ਸਾਨੂੰ ਪਤਾ ਨਹੀਂ। ਸੱਚ ਤਾਂ ਇਹ ਹੈ ਕਿ ਸਾਰੇ ਗਿਆਨ ਦਾ ਕੇਂਦਰ ਹੀ ਪੰਜਾਬ ਹੈ। ਇਸ ਪੰਜਾਬ ਦੀ ਧਰਤੀ ਦੇ ਉੱਤੇ ਹੀ ਟੈਕਸਲਾ ਯੂਨੀਵਰਸਿਟੀ ਦੇ ਵਿੱਚ ਪਾਣਨੀ ਰਿਸ਼ੀ ਨੇ, ਰਿਸ਼ੀ ਹੁੰਦਾ ਪ੍ਰੋਫੈਸਰ, ਰਿਗਵੇਦ ਨੂੰ ਪੰਜਾਬੀ, ਉਸ ਵੇਲੇ ਦੀ ਜਿਹੜੀ ਪੰਜਾਬੀ ਸੀ ਉਸ ਭਾਸ਼ਾ ਵਿੱਚ ਲਿਖਿਆ। ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵਣ ਵੇਦ, ਚੌਹਾਂ ਵੇਦਾਂ ਵਿੱਚੋਂ ਇੱਕ ਵੀ ਵੇਦ ਹਿੰਦੀ ਵਿੱਚ ਨਹੀਂ ਲਿਖਿਆ ਹੋਇਆ, ਕਿਉਂਕਿ ਹਿੰਦੀ ਕੋਈ ਭਾਸ਼ਾ ਨਹੀਂ। ਜਿਵੇਂ ਪੰਜਾਬ ਪੁਰਾਣੇ ਨੂੰ ਸਿੰਧਸਤਾਨ ਤੋਂ ਹਿੰਦੁਸਤਾਨ ਕਿਹਾ ਕਰਦੇ ਸਨ, ਉਹ ਸਾਡੀ ਬੋਲੀ ਉਸ ਵੇਲੇ ਦੀ ਸਿੰਧੀ ਨੂੰ ਹਿੰਦੀ ਕਹਿਣ ਲੱਗ ਪਏ ਅਤੇ ਇਹਨਾਂ ਨੇ ਅੰਗਰੇਜ਼ਾਂ ਨਾਲ ਰਲ ਕੇ ਆਹ ਨਵੀਂ ਹਿੰਦੀ ਕੱਢ ਮਾਰੀ, ਜੋ ਸਾਰੀ ਦੀ ਸਾਰੀ ਪੰਜਾਬੀ ਹੈ। ਇਸ ਨੂੰ ਧਿਆਨ ਨਾਲ ਦੇਖਿਓ, ਧਿਆਨ ਨਾਲ ਪੜ੍ਹਿਓ, ਸਾਜ਼ਿਸ਼ ਨਜ਼ਰ ਆਵੇਗੀ। ਊੜੇ ਦਾ ਊ, ਐੜੇ ਦਾ ਆ, ਈੜੀ ਦਾ ਈ, ਸੱਸੇ ਦਾ ਸਾ, ਹਾਹੇ ਦਾ ਹਾ, ਕੱਕੇ ਦਾ ਕਾ। ਜੇ ਕੋਈ ਪੰਜਾਬ ਦੇ ਵਿੱਚ ਥੱਥਾ ਜੰਮ ਪਵੇ, ਮਤਲਬ ਪੰਜਾਬੀ ਹੋਵੇ ਪਰ ਥੱਥਾ ਹੋਵੇ, ਤਾਂ ਉਸ ਨੂੰ ਅਸੀਂ ਇਹ ਤਾਂ ਨਹੀਂ ਕਵਾਂਗੇ ਵੀ ਇਹ ਤੇਲਗੂ ਭਾਸ਼ਾ ਬੋਲਣ ਲੱਗਿਆ। ਸਾਜ਼ਿਸ਼ਾਂ ਰਾਹੀਂ ਇਹ ਸਾਬਤ ਕਰਨਾ ਕਿ ਹਿੰਦੁਸਤਾਨ ਕੋਈ ਵੱਖਰੀ ਸਟੇਟ ਹੈ, ਹਿੰਦੁਸਤਾਨ ਪੰਜਾਬ ਹੈ। ਪਰ ਜਿਵੇਂ ਬੰਬਈ ਦਾ ਅੱਜ ਮੁੰਬਈ ਬਣ ਗਿਆ, ਜਿਵੇਂ ਮਦਰਾਸ ਦਾ ਅੱਜ ਚੇਨਈ ਨਾਮ ਬਣ ਗਿਆ, ਇਸੇ ਤਰ੍ਹਾਂ ਹਿੰਦੁਸਤਾਨ ਦਾ ਨਾਮ ਬਾਅਦ ਵਿੱਚ ਸਪਤ ਸਿੰਧ ਵੀ ਰਿਹਾ, ਬਾਅਦ ਵਿੱਚ ਇਹ ਪੰਜਾਬ ਬਣ ਗਿਆ। ਹਿੰਦੀ ਵਿੱਚ ਉਹ ਨੂੰ ਵੋ, ਗਿਆ ਨੂੰ ਗਇਆ, ਇਸ ਦਾ ਦਾ ਇਸਕਾ ਬਣਾਤਾ, ਉਸ ਦਾ ਦਾ ਉਸਕਾ ਬਣਾ ਦਿੱਤਾ, ਭਾਵ ਦਾ ਦਾ ਕਾ ਬਣਾ ਦਿੱਤਾ। ਬਾਕੀ ਸਾਰੀ ਦੀ ਸਾਰੀ ਅਜੋਕੀ ਹਿੰਦੀ ਬੋਲੀ ਪੰਜਾਬੀ ਦਾ ਹੀ ਇੱਕ ਢਾਂਚਾ ਹੈ, ਜਿਸ ਦਾ ਜ਼ਾਹਰਾ ਸਬੂਤ ਇਹੀ ਹੈ ਕਿ ਹਿੰਦੀ ਦੇ ਵਿੱਚ ਕੋਈ ਗ੍ਰੰਥ ਲਿਖਿਆ ਨਹੀਂ ਮਿਲਦਾ। ਇੱਕ ਪੱਖ ਹੋਰ ਸਾਹਮਣੇ ਰੱਖ ਦਈਏ, ਹਿੰਦੂ ਕੋਈ ਧਰਮ ਨਹੀਂ, ਹਿੰਦੂ ਸਿੰਧੂ ਲੋਕਾਂ ਨੂੰ ਕਿਹਾ ਗਿਆ ਹੈ।
ਅੱਜ ਵੀ ਪੰਜਾਬ ਦੇ ਵਿੱਚ ਸੰਧੂ ਸਰਨੇਮ ਤੁਹਾਨੂੰ ਮਿਲੇਗਾ। ਸ਼ਾਇਦ ਉਹ ਸੰਧੂ ਸ਼ਬਦ ਵੀ ਸਿੰਧੂ ਦਾ ਹੀ ਵਿਗੜਿਆ ਹੋਇਆ ਰੂਪ ਹੈ। ਇੱਕ ਪੱਖ ਹੋਰ, ਹਿੰਦੀ ਭਾਸ਼ਾ ਦੀ ਕੋਈ ਵਿਰਾਸਤੀ, ਕੋਈ ਸੱਭਿਆਚਾਰਕ ਕੋਈ ਦੇਸ਼ ਨਹੀਂ ਜਿੱਥੇ ਕਿਸੇ ਹਿੰਦੀ ਲੋਕਾਂ ਦਾ ਰਾਜ ਰਿਹਾ ਹੋਵੇ। ਮੈਂ ਅਜੋਕੀ ਹਿੰਦੀ ਦੀ ਗੱਲ ਕਰ ਰਿਹਾ। ਇਸ ਹਿੰਦੀ ਭਾਸ਼ਾ ਦੇ ਵਿੱਚ ਕੋਈ ਸਿੱਕੇ ਜਾਰੀ ਹੋਏ ਹੋਣ 1947 ਤੋਂ ਪਹਿਲਾਂ, ਕਿਤਿਓਂ ਵੀ ਨਹੀਂ ਲੱਭਣਗੇ। ਹਾਂ, ਹੁਣ ਇਹ ਝੂਠੇ ਸੱਚੇ ਮੇਰੀ ਗੱਲ ਸੁਣ ਕੇ ਸ਼ਾਇਦ ਬਣਾ ਲੈਣ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਫਿਰ ਵੀ ਪੰਜਾਬ ਪੰਜਾਬੀਆਂ ਦਾ ਹੈ। ਇਸ ਦਾ ਅਜੋਕੇ ਭਾਰਤ ਨਾਲ ਸੱਭਿਆਚਾਰਕ ਤੌਰ ਤੇ ਕੋਈ ਸਾਂਝ ਨਹੀਂ, ਕੋਈ ਜੋੜ ਨਹੀਂ, ਕੋਈ ਹਿੱਸਾ ਨਹੀਂ। ਸ਼ਕਲਾਂ ਤੱਕ ਸਾਡੀਆਂ ਤੇ ਉਹਨਾਂ ਦੀਆਂ ਆਪਸ ਵਿੱਚ ਮਿਲਦੀਆਂ ਨਹੀਂ, ਆਦਤਾਂ ਤਾਂ ਬਾਅਦ ਦੀ ਗੱਲ ਹੈ। ਕਈ ਵੀਰ ਹਿੰਦੂ ਸ਼ਬਦ ਨੂੰ ਚੋਰ ਕਹਿ ਦਿੰਦੇ ਹਨ ਕਿ ਫਾਰਸੀ ਵਿੱਚ ਚੋਰ ਨੂੰ ਕਿਹਾ ਜਾਂਦਾ ਹੈ। ਆਪਾਂ ਇਹ ਗੱਲ ਨਹੀਂ ਕਹਿਣੀ। ਅਸਲ ਵਿੱਚ ਜਿਸ ਨੂੰ ਹਿੰਦੂ ਧਰਮ ਕਿਹਾ ਜਾਂਦਾ ਹੈ, ਉਹ ਹਿੰਦੂ ਧਰਮ ਨਹੀਂ, ਉਹ ਸਨਾਤਨੀ ਧਰਮ ਹੈ, ਉਹ ਜੈਨੀ ਧਰਮ ਹੈ, ਉਹ ਬੋਧੀ ਧਰਮ ਹੈ। 6 ਪ੍ਰਕਾਰ ਦੇ ਧਰਮ ਹਨ ਅਤੇ ਉਹ ਸਾਰੇ ਦੇ ਸਾਰੇ ਹਿੰਦੂ ਨਹੀਂ। ਹਰੇਕ ਦੀ ਆਪਣੀ ਆਪਣੀ ਮੌਲਿਕਤਾ ਹੈ, ਆਪਣੀ ਆਪਣੀ ਪਹਿਚਾਣ ਹੈ। ਵੱਖਰੀ ਗੱਲ ਹੈ ਕਿ ਆਪਸ ਵਿੱਚ ਪਹਿਚਾਣ ਥੋੜ੍ਹੀ ਬਹੁਤੀ ਮਿਲਦੀ ਜੁਲਦੀ ਹੋਵੇ। ਇਸ ਬਾਹਰੋਂ ਆਏ ਹੋਏ ਵਿਪਰ ਨੂੰ ਜਾਂ ਇਸ ਕੋਲ ਆਪਣੀ ਕੋਈ ਇਸ ਧਰਤੀ ਦੀ ਵਿਰਾਸਤ ਨਹੀਂ, ਪਰ ਇਹ ਝੂਠੀ ਸੱਚੀ ਵਿਰਾਸਤ ਬਣਾਉਣ ਲਈ ਰਾਤ ਦਿਨ ਹੱਥ ਪੱਲੇ ਮਾਰਦਾ ਹੈ, ਪਰ ਵਿਚਾਰੇ ਦੇ ਪੱਲੇ ਕੱਖ ਨਹੀਂ ਪੈਂਦਾ। ਕੁਝ ਦਿਨ ਪਹਿਲਾਂ ਦੀ ਖਬਰ ਹੈ, ਮਹਾਰਾਸ਼ਟਰ ਵਾਲੇ ਵੀ ਇਹਨਾਂ ਦੇ ਖਿਲਾਫ ਹੋ ਗਏ। ਉਹ ਕਹਿੰਦੇ ਇੱਥੇ ਕੋਈ ਹਿੰਦੀ ਨਹੀਂ ਚੱਲੇਗੀ, ਸਾਡੀ ਬੋਲੀ ਮਰਾਠੀ ਹੈ। ਮਮਤਾ ਬੈਨਰਜੀ ਵੀ ਸ਼ੇਰ ਵਾਂਗ ਗਰਜੀ। ਉਸ ਦਾ ਕਹਿਣਾ ਸੀ ਬੰਗਾਲ ਦੇ ਵਿੱਚ ਕੋਈ ਹਿੰਦੀ ਲਾਗੂ ਨਹੀਂ ਹੋਵੇਗੀ, ਸਾਡੀ ਬੋਲੀ ਬੰਗਾਲੀ ਹੈ। ਇਸ ਇੰਡੀਅਨ ਯੂਨੀਅਨ, ਇਸ ਅਖੌਤੀ ਸੋ ਕਾਲਡ ਭਾਰਤੀ ਏਕਤਾ ਅਤੇ ਅਖੰਡਤਾ, ਜਿਸ ਦਾ ਆਰਜੀ ਅਤੇ ਕੱਚਾ ਢਾਂਚਾ ਖੜ੍ਹਾ ਹੈ, ਇਸ ਦੇ ਖਿਲਾਫ ਵਿੱਚ ਆਪਣੇ ਆਪ ਵਿੱਚ ਵੀ ਸਬੂਤ ਇਕੱਠੇ ਹੁੰਦੇ ਹਨ। ਮਹਾਰਾਸ਼ਟਰ ਦੀ ਮਰਾਠੀ, ਬੰਗਾਲ ਦੀ ਬੰਗਾਲੀ, ਕਰਨਾਟਕ ਦੀ ਕੰਨੜ, ਤਾਮਿਲਨਾਡੂ ਦੀ ਤਾਮਿਲ, ਉੜੀਸਾ ਦੀ ਉੜੀਆ, ਪੰਜਾਬ ਦੀ ਪੰਜਾਬੀ, ਹਰਿਆਣਾ, ਹਿਮਾਚਲ ਅਤੇ ਪੰਜਾਬ ਇੱਕੋ ਹੀ ਦੇਸ਼ ਹੈ। ਇਹਨਾਂ ਦੀਆਂ ਬੋਲੀਆਂ ਦੇ ਵਿੱਚ ਇੱਕ ਹਰਿਆਣਵੀ ਇਲਾਕਾ ਆਉਂਦਾ ਹੈ ਤੇ ਇੱਕ ਪਹਾੜੀ ਇਲਾਕਾ ਆਉਂਦਾ ਜਿਹਨੂੰ ਬਾਈ ਧਾਰ ਕਹਿੰਦੇ। ਉਹ ਪੰਜਾਬੀ ਦੇ ਹੀ ਵਿਗੜੇ ਹੋਏ ਰੂਪ ਹਨ। ਜਿਵੇਂ ਕਸ਼ਮੀਰ ਵਾਲੇ ਪਾਸੇ ਵੀ ਡੋਗਰੀ ਬੋਲੀ ਜਾਂਦੀ ਹੈ, ਉਹ ਡੋਗਰੀ ਵੀ ਪੰਜਾਬੀ ਬੋਲੀ ਦਾ ਹਿੱਸਾ ਹੈ। ਇਸ ਨੂੰ ਅਸੀਂ ਖੇਤਰੀ ਭਾਸ਼ਾਵਾਂ ਵਿੱਚ ਬਦਲਦੇ ਹਾਂ, ਖੇਤਰੀ ਬੋਲੀਆਂ, ਉਪ ਬੋਲੀਆਂ। ਪੰਜਾਬੀ ਦੀਆਂ 7-8 ਉਪ ਬੋਲੀਆਂ ਹਨ। ਉੱਤਰ ਪ੍ਰਦੇਸ਼ ਦਾ ਵੀ ਪੁਰਾਣਾ ਨਾਂ ਉਰਦਸਤਾਨ ਹੈ। ਉਰਦਸਤਾਨ ਦਾ ਮਤਲਬ ਹੈ ਉਰਦੂ ਬੋਲਣ ਵਾਲਿਆਂ ਦੀ ਧਰਤੀ। ਯੂਪੀ ਵਿੱਚ ਉਰਦੂ ਬੋਲਿਆ ਜਾਂਦਾ ਹੈ। ਪੂਰੇ ਭਾਰਤ ਵਿੱਚ ਇੱਕ ਵੀ ਸਟੇਟ ਨਹੀਂ ਜਿੱਥੇ ਹਿੰਦੀ ਬੋਲੀ ਜਾਂਦੀ ਹੈ। 1947 ਤੋਂ ਬਾਅਦ ਇਸੇ ਲਈ ਇਹਨਾਂ ਨੇ ਹੁੱਬ ਹੁੱਬ ਕੇ ਚੀਕਾਂ ਮਾਰੀਆਂ ਕਿ ਇਸ ਦੇਸ਼ ਕੀ ਰਾਸ਼ਟਰੀ ਭਾਸ਼ਾ ਹਿੰਦੀ ਹੈ। ਹਿੰਦੀ ਤਾਂ ਵੈਸੇ ਹੀ ਭਾਸ਼ਾ ਨਹੀਂ, ਰਾਸ਼ਟਰੀ ਭਾਸ਼ਾ ਤਾਂ ਬਹੁਤ ਦੂਰ ਦੀ ਗੱਲ ਹੈ। ਰਾਸ਼ਟਰੀ ਭਾਸ਼ਾ ਉੱਤੇ ਕੋਈ ਕਾਨੂੰਨ ਵੀ ਹੈ ਨਹੀਂ ਸੀ, ਹੁਣ ਇਹਨਾਂ ਨੇ ਬਣਾ ਲਿਆ ਹੋਵੇ ਤਾਂ ਕਹਿ ਨਹੀਂ ਸਕਦੇ। ਚਲੋ ਬੋਲੀ ਇੱਕ ਨਵੀਂ ਘੜ ਲਈ, ਇਸ ਦਾ ਕੋਈ ਇਤਰਾਜ਼ ਨਹੀਂ, ਭਾਵੇਂ ਹੋਰ ਚਾਰ ਬਣਾ ਲਓ, ਪਰ ਇਹ ਗੱਪ ਮਾਰਨਾ ਤਾਂ ਭਾਈ ਜਾਇਜ਼ ਨਹੀਂ ਨਾ ਕਿ ਪੂਰੇ ਭਾਰਤ ਵਿੱਚ ਹਿੰਦੀ ਲਾਗੂ ਕਰਨੀ। ਜਿਨ੍ਹਾਂ ਨੇ ਅਜੇ subscribe ਨਹੀਂ ਕੀਤਾ, ਪਲੀਜ਼ ਕਰ ਲਓ। ਸਬਸਕ੍ਰਿਪਸ਼ਨ ਦੀ ਆਪਾਂ ਨੂੰ ਜ਼ਰੂਰਤ ਹੈ। ਚੈਨਲ ਨੂੰ ਚੱਲਦਾ ਰੱਖਣ ਵਾਸਤੇ ਵੱਧ ਤੋਂ ਵੱਧ ਸਬਸਕ੍ਰਿਪਸ਼ਨ ਚਾਹੀਦੀ ਹੈ। ਆਪਾਂ ਕਿਸੇ ਕੋਲੋਂ ਪੈਸੇ ਨਹੀਂ ਮੰਗਦੇ, ਜਸਟ ਸਬਸਕ੍ਰਿਪਸ਼ਨ ਮੰਗਦੇ ਹਾਂ। ਉਹ ਵੀ ਸਿਰਫ ਮਾੜਾ ਜਿਹਾ ਉਂਗਲ ਦੇ ਨਾਲ ਕਲਿੱਕ ਹੀ ਕਰਨਾ। ਕਿਤੇ ਸਬਸਕ੍ਰਿਪਸ਼ਨ ਦਾ ਮਤਲਬ ਦੂਜਾ ਚੰਦਾ ਨਾ ਸਮਝ ਲਿਓ। ਕਹਿਣ ਤੋਂ ਭਾਵ subscribe ਕਰੋ, ਸ਼ੇਅਰ ਕਰੋ ਤੇ ਟਿੱਪਣੀਆਂ ਕਰੋ।
ਜਦ ਤੱਕ ਸਾਡਾ ਕੋਈ ਮੁਲਕ ਨਹੀਂ ਬਣਦਾ, ਪ੍ਰਚਾਰ ਇਦਾਂ ਹੀ ਹੋਣੇ ਨੇ ਆਪੋ ਆਪਣੇ ਤਰੀਕਿਆਂ ਨਾਲ। ਜੇ ਤੁਸੀਂ ਇਹ ਸਹਿਯੋਗ ਨਹੀਂ ਕਰਦੇ ਤਾਂ ਤੁਸੀਂ ਆਪਣੇ ਹੀ ਖਿਲਾਫ ਕਾਰਵਾਈ ਕਰ ਰਹੇ ਹੋ, ਉਸੇ ਹੀ ਟਾਹਣੇ ਉੱਤੇ ਬਹਿ ਕੇ ਆਰਾ ਫੇਰ ਰਹੇ ਹੋ ਜਿਹਦੇ ਉੱਤੇ ਤੁਸੀਂ ਆਪਾਂ ਬੈਠੇ ਹਾਂ। ਭਾਰਤੀ ਗਲਬੇ ਵਿੱਚੋਂ ਨਿਕਲਣ ਤੋਂ ਪਹਿਲਾਂ, ਵਿਪਰੀ ਗਲਬੇ ਵਿੱਚੋਂ ਨਿਕਲਣ ਤੋਂ ਪਹਿਲਾਂ ਸਾਨੂੰ ਇਸ ਨੂੰ ਹਰ ਮਹਾਜ ਤੇ, ਹਰ ਪਲੇਟਫਾਰਮ ਤੇ, ਹਰੇਕ ਪੈਂਤੜੇ ਤੇ ਰਣਨੀਤੀ ਦੇ ਵਿੱਚ ਇਸ ਨੂੰ ਗੱਲਾਂ ਬਾਤਾਂ ਨਾਲ ਹਰਾਉਣਾ ਪਵੇਗਾ। ਵੈਸੇ ਵੀ ਇਹ ਜੇਤੂ ਨਹੀਂ, ਇਸ ਦੀ ਜਿੱਤ ਇਹੀ ਹੈ ਕਿ ਅਸੀਂ ਚੁੱਪ ਹਾਂ। ਸਾਡੀ ਚੁੱਪ ਇਸ ਦੀ ਜਿੱਤ ਹੈ। ਅਸੀਂ ਜਦ ਬੋਲਣਾ, ਤੁਸੀਂ ਜਦ ਬੋਲਣਾ ਸ਼ੁਰੂ ਕਰਾਂਗੇ ਤਾਂ ਇਹ ਹਾਰਿਆ ਹੀ ਹੈ। ਸਾਜ਼ਿਸ਼ ਦਾ ਕੀ ਹੈ? ਸਾਜ਼ਿਸ਼ ਤਾਂ ਪਸ਼ੂ ਵੀ ਘੜ ਲੈਂਦੇ ਹਨ। ਸ਼ੇਰ ਜਦ ਸ਼ਿਕਾਰ ਖੇਡਦਾ ਤਾਂ ਦੇਖਿਓ ਪਹਿਲਾਂ ਸਾਜ਼ਿਸ਼ ਕਿਵੇਂ ਬਣਾਉਂਦਾ। ਹਿਰਨ ਵਿਚਾਰਾ ਘਾਹ ਖਾਣ ਲੱਗਾ ਹੁੰਦਾ, ਪਿੱਛੇ ਘਾਹ ਜਿਹਦੇ ਵਿੱਚ ਲੁੱਕ ਕੇ ਚਾਰੇ ਪੈਰਾਂ ਦੇ ਨਾਲ ਹੇਠਾਂ ਨੂੰ ਬਹਿ ਕੇ ਲੁਕ ਜਾਂਦਾ, ਹੌਲੀ ਹੌਲੀ ਉਸ ਵੱਲ ਵੱਧਦਾ ਤਾਂ ਕਿ ਉਸ ਦੀਆਂ ਦੋਵੇਂ ਅੱਖਾਂ ਦੇ ਵਿਜ਼ਨ ਵਿੱਚ ਉਹ ਸ਼ੇਰ ਨਾ ਆਵੇ ਤੇ ਪਿੱਛੋਂ ਅਚਾਨਕ ਝਪਟ ਕੇ ਉਹਨੂੰ ਫੜ ਲੈਂਦਾ। ਇਹ ਵੀ ਇੱਕ ਸਾਜ਼ਿਸ਼ ਹੈ। ਸਾਜ਼ਿਸ਼ ਤਾਂ ਪਸ਼ੂ ਪੰਛੀ ਵੀ ਰਚਦੇ ਨੇ। ਜੇ ਮਨੁੱਖ ਵੀ ਸਾਜ਼ਿਸ਼ ਰਚ ਰਿਹਾ ਤਾਂ ਫਰਕ ਕੀ? ਪੂਰਨ ਮਨੁੱਖ ਕਦੇ ਸਾਜ਼ਿਸ਼ ਨਹੀਂ ਰਚਦਾ, ਉਹ ਸੱਚ ਦੀ ਵਿਆਖਿਆ ਕਰਦਾ ਹੈ। ਸਾਜ਼ਿਸ਼ਾਂ ਤਾਂ ਕਈ ਨੇ, ਜਦ ਖੋਲ੍ਹਣ ਲੱਗੀਦਾ ਕਈ ਵਾਰੀ ਸਾਡੇ ਵੀਰ ਡਰ ਜਾਂਦੇ ਨੇ ਕਿ ਪੰਥਕ ਏਕਤਾ ਬਣੀ ਰਹਿਣ ਦਿਓ। ਇਸ ਕਰਕੇ ਆਪਾਂ ਫਿਰ ਆਪਣਾ ਅਗਲਾ ਅਧਿਆਇ ਚੈਪਟਰ ਬਦਲ ਲਈਦਾ, ਵਰਨਾ ਹਰੇਕ ਥਾਂ ਸਿੱਖਾਂ ਦੇ ਹਰੇਕ ਜਗ੍ਹਾ ਦੇ ਉੱਤੇ ਕੋਨੇ-ਕੋਨੇ ਤੇ ਸੱਚ ਨੂੰ ਲੁਕਾਉਣ ਲਈ ਸਾਜ਼ਿਸ਼ਾਂ ਦੇ ਬੜੇ ਬੜੇ ਛੱਤੇ ਲੱਗੇ ਹੋਏ ਹਨ। ਆਸਾ ਜੀ ਦੀ ਵਾਰ ਪੜ੍ਹਿਆ ਕਰੋ, ਉਹ ਆਸਾ ਜੀ ਦੀ ਵਾਰ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਤਰਤੀਬ ਦਿੱਤੀ, ਉਹ ਮੈਂ ਉਸ ਆਸਾ ਦੀ ਵਾਰ ਦੀ ਗੱਲ ਨਹੀਂ ਕਰਦਾ ਜਿਹੜੀ ਆਮ ਗੁਟਕਿਆਂ ਵਿੱਚ ਮਿਲਦੀ ਹੈ। ਇਸ ਦੀ ਤਰਤੀਬ ਨੂੰ ਜਾਣਬੁੱਝ ਕੇ ਬਦਲਿਆ ਤਾਂ ਕਿ ਬਿੱਪਰਵਾਦ ਖਿਲਾਫ ਜੋ ਆਸਾ ਦੀ ਵਾਰ ਦੇ ਵਿੱਚ ਇੱਕ ਗੁਰੂ ਦਾ ਸੁਨੇਹਾ ਦਿੱਤਾ, ਉਹ ਆਮ ਮਨੁੱਖ ਤੱਕ ਨਾ ਪਹੁੰਚੇ, ਉਹ ਆਮ ਵਿਅਕਤੀ ਨੂੰ, ਆਮ ਸਿੱਖ ਨੂੰ ਸਮਝ ਨਾ ਆਵੇ। ਇਹ ਵੀ ਤਾਂ ਇੱਕ ਸਾਜ਼ਿਸ਼ ਹੀ ਹੈ ਨਾ। ਪਰ ਇਸ ਵਾਲੇ ਪਾਸੇ ਅਜੇ ਸਾਡਾ ਧਿਆਨ ਨਹੀਂ। ਕੱਲ੍ਹ ਦੇ ਐਪੀਸੋਡ ਵਿੱਚ ਆਪਾਂ ਗੱਲ ਕਰਾਂਗੇ ਸਰਦਾਰ ਚੜ੍ਹਤ ਸਿੰਘ, ਜੋ ਸ਼ੁਕਰ ਚੱਕਿਆ ਮਿਸਲ ਦਾ ਸਰਦਾਰ ਸੀ। ਹਰੇਕ ਐਤਵਾਰ ਆਪਾਂ ਮਿਸਲਾਂ ਦਾ ਇਤਿਹਾਸ ਪੂਰਾ ਕਰਦੇ ਕਰਦੇ ਹੌਲੀ ਹੌਲੀ ਸਾਰੇ ਇਤਿਹਾਸ ਨੂੰ ਦੇਖਾਂਗੇ, ਪੜ੍ਹਾਂਗੇ, ਵਾਚਾਂਗੇ। ਕੱਲ੍ਹ ਵਾਲੇ ਐਪੀਸੋਡ ਵਿੱਚ ਹਿਮਾਯੂ ਦੇ ਨਾਲ ਜਿਹੜੀ ਗੱਲਬਾਤ ਹੋਈ ਸੀ ਗੁਰੂ ਅੰਗਦ ਸਾਹਿਬ ਦੀ, ਦਾਸ ਉੱਥੇ ਗੁਰੂ ਅਮਰਦਾਸ ਕਹਿ ਗਿਆ, ਹੁਣ ਉੱਥੇ ਗੁਰੂ ਅਮਰਦਾਸ ਦੀ ਥਾਂ ਗੁਰੂ ਅੰਗਦ ਸਾਹਿਬ ਹੀ ਸਮਝਣਾ। ਬਹੁਤ ਸਾਰੇ ਵੀਰਾਂ ਨੇ ਟਿੱਪਣੀ ਵਿੱਚ ਵੀ ਦੱਸਿਆ ਸੀ, ਆਪ ਸਾਰਿਆਂ ਦਾ ਧੰਨਵਾਦ। ਕੱਲ੍ਹ khalistan ਦੇ ਵਿੱਚ ਅਗਲੇ ਐਪੀਸੋਡ ਮਿਸਲ ਸ਼ੁਕਰਚੱਕੀਆ ਦਾ ਸੰਖੇਪ ਇਤਿਹਾਸ ਜਾਣਨ ਲਈ ਮਿਲਦੇ ਹਾਂ। ਆਪਣਾ ਖਿਆਲ ਰੱਖਣਾ, ਸਤਿਗੁਰੂ ਆਪ ਸਾਰਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।